ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਨੀ। ਸੋਰਠਿ ਮਹਲਾ ਪੰਜਵਾਂ ਘਰ ਪਹਿਲਾ। ਅਸ਼ਟਪਦੀਆਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸਭ ਜਗ ਜਿਨਹਿ ਉਪਾਇਆ ਭਾਈ, ਕਰਣ ਕਾਰਣ ਸਮਰੱਥ। ਜੀਉ ਪਿੰਡ ਜਿਨ ਸਾਜਿਆ ਭਾਈ, ਦੇ ਕਰ ਆਪਣੀ ਵਥ। ਕਿਨ ਕਹੀਐ ਕਿਉ ਦੇਖੀਐ ਭਾਈ, ਕਰਤਾ ਏਕ ਅਕਥ। ਗੁਰੂ ਗੋਵਿੰਦ ਸਲਾਹੀਐ ਭਾਈ, ਜਿਸ ਤੇ ਜਾਪੈ ਤਥ। ਮੇਰੇ ਮਨ ਜਪੀਐ ਹਰ ਭਗਵੰਤਾ, ਨਾਮ ਦਾਨ ਦੇ ਜਨ ਆਪਣੇ ਦੂਖ ਦਰਦ ਕਾ ਹੰਤਾ। ਰਹਾਉ। ਜਾਂ ਕੈ ਘਰ ਸਭ ਕਿਛ ਹੈ ਭਾਈ, ਨੌ ਨਿਧ ਭਰੇ ਭੰਡਾਰ। ਤਿਸ ਕੀ ਕੀਮਤ ਨਾ ਪਵੈ ਭਾਈ, ਊਚਾ ਅਗਮ ਅਪਾਰ। ਜੀਅ ਜੰਤ ਪ੍ਰਤਪਾਲਦਾ ਭਾਈ, ਨਿਤ ਨਿਤ ਕਰਦਾ ਸਾਰ। ਸਤਿਗੁਰ ਪੂਰਾ ਭੇਟੀਐ ਭਾਈ, ਸ਼ਬਦ ਮਿਲਾਵਣਹਾਰ। ਸੱਚੇ ਚਰਨ ਸਰੇਵੀਐ ਭਾਈ, ਭ੍ਰਮ ਭਉ ਹੋਵੈ ਨਾਸ। ਮਿਲ ਸੰਤ ਸਭਾ ਮਨ ਮਾਂਜੀਐ ਭਾਈ, ਹਰ ਕੈ ਨਾਮ ਨਿਵਾਸ। ਮਿਟਿਆ ਅੰਧੇਰਾ ਅਗਿਆਨਤਾ ਭਾਈ, ਕਮਲ ਹੋਵੈ ਪਰਗਾਸ। ਗੁਰ ਬਚਨੀ ਸੁਖ ਉਪਜੈ ਭਾਈ, ਸਭ ਫਲ ਸਤਿਗੁਰੂ ਪਾਸ। ਮੇਰਾ ਤੇਰਾ ਛੋਡੀਐ ਭਾਈ, ਹੋਈਐ ਸਭ ਕੀ ਧੂਰ। ਘਟ ਘਟ ਬ੍ਰਹਮ ਪਸਾਰਿਆ ਭਾਈ, ਪੇਖੈ ਸੁਣੈ ਹਜੂਰ। ਜਿਤ ਦਿਨ ਵਿਸਰੈ ਪਾਰ ਬ੍ਰਹਮ ਭਾਈ, ਤਿਤ ਦਿਨ ਮਰੀਐ ਝੂਰ। ਕਰਨ ਕਰਾਵਣ ਸਮਰਥੋ ਭਾਈ ਸਰਬ ਕਲਾ ਭਰਪੂਰ। ਪ੍ਰੇਮ ਪਦਾਰਥ ਨਾਮ ਹੈ ਭਾਈ ਮਾਇਆ ਮੋਹ ਬਿਨਾਸ਼। ਤਿਸ ਭਾਵੈ ਤਾਂ ਮੇਲ ਲੈ ਭਾਈ ਹਿਰਦੈ ਨਾਮ ਨਿਵਾਸ। ਗੁਰਮੁਖ ਕਮਲ ਪ੍ਰਗਾਸੀਐ ਭਾਈ ਹਿਰਦੈ ਹੋਵੈ ਪਰਗਾਸ। ਪ੍ਰਗਟ ਭਇਆ ਪ੍ਰਤਾਪ ਪ੍ਰਭ ਭਾਈ ਮੌਲਿਆ ਧਰਤ ਆਕਾਸ਼। ਗੁਰ ਪੂਰੈ ਸੰਤੋਖਿਆ ਭਾਈ ਐ ਨਿਸ ਲਾਗਾ ਪਾਉ। ਰਸਨਾ ਰਾਮ ਰਵੈ ਸਦਾ ਭਾਈ ਸਾਚਾ ਸਾਚ ਸਾਚਾ ਸਾਧ ਸੁਆਉ। ਕਰਨੀ ਸੁਣ ਸੁਣ ਜੀਵਿਆ ਭਾਈ ਨਿਹਚਲ ਪਾਇਆ ਥਾਉ। ਜਿਸ ਪ੍ਰਤੀਤ ਨ ਆਵੇ ਭਾਈ ਸੋ ਜੀਅੜਾ ਜਲ ਜਾਉ। ਬਹੁ ਗੁਣ ਮੇਰੇ ਸਾਹਿਬੈ ਭਾਈ ਹਉ ਤਿਸ ਕੈ ਬਲ ਜਾਉ। ਓ ਨਿਰਗੁਣਿਆਰੇ ਪਾਲਦਾ ਭਾਈ ਦੇ ਨਿਥਾਵੈ ਥਾਉ। ਰਿਜਕ ਸੰਬਾਹੇ ਸਾਸ ਸਾਸ ਭਾਈ ਗੂੜਾ ਜਾ ਕਾ ਨਾਉ। ਜਿਸ ਗੁਰ ਸਾਚਾ ਭੇਟੀਐ ਭਾਈ ਪੂਰਾ ਤਿਸ ਕਰਮਾਉ। ਤਿਸ ਬਿਨ ਘੜੀ ਨਾ ਜੀਵੀਐ ਭਾਈ ਸਰਬ ਕਲਾ ਭਰਪੂਰ। ਸਾਸ ਗਿਰਾਸ ਨ ਵਿਸਰੈ ਭਾਈ ਪੇਖੋ ਸਦਾ ਹਜ਼ੂਰ। ਸਾਧੂ ਸੰਗ ਮਿਲਾਇਆ ਭਾਈ ਸਰਬ ਰਿਆ ਭਰਪੂਰ। ਜਿਨਾ ਪ੍ਰੀਤ ਨਾ ਲੱਗੀਆਂ ਭਾਈ ਸੇ ਨਿਤ ਨਿਤ ਮਰਦੇ ਝੂਰ। ਅੰਚਲ ਲਾਏ ਤਰਾਇਆ ਭਾਈ ਭਉਜਲ ਦੁਖ ਸੰਸਾਰ। ਕਰ ਕਿਰਪਾ ਨਦਰ ਨਿਹਾਲਿਆ ਭਾਈ ਕੀਤੋਨ ਅੰਗ ਅਪਾਰ। ਮਨ ਤਨ ਸ਼ੀਤਲ ਹੋਇਆ ਭਾਈ ਭੋਜਨ ਨਾਮ ਆਧਾਰ। ਨਾਨਕ ਤਿਸ ਸ਼ਰਣਾਗਤੀ ਭਾਈ ਜੇ ਕਿਲਬਿਖ ਕਾਟਣ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤਮਈ ਪਾਵਨ ਬਖਸ਼ਿਸ਼ ਹੋਈ ਹੈ, ਜੋ ਚਾਰ ਪਹਿਰ ਦੀ ਰਹਿਣ ਸਤਿਗੁਰੂ ਕੀ ਰਜ਼ਾ ਵਿੱਚ ਲੰਘੀ ਹੈ, ਦਿਨ ਚੜ੍ਹਿਆ ਹੈ। ਅੱਜ ਦੇ ਅੰਮ੍ਰਿਤ ਵੇਲੇ ਦੇ ਪ੍ਰਕਾਸ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੇਵਰਡ ਕੈਲੀਫੋਰਨੀਆ ਦੇ ਸਤਿਗੁਰੂ ਜੀ ਕੇ ਪਾਵਨ ਦਰਬਾਰ ਦੇ ਵਿੱਚ ਸਤਿਗੁਰੂ ਜੀ ਨੇ ਬਖਸ਼ੇ ਨੇ। ਤੇ ਤਰੁੱਠ ਕੇ ਜੋ ਅੱਜ ਦੇ ਹੁਕਮਨਾਮਾ ਸਾਹਿਬ ਜੋ ਸਤਿਗੁਰੂ ਜੀ ਨੇ ਦਿੱਤੇ ਨੇ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਛੇ ਸੌ ਉਨਤਾਲੀ ਤੋਂ ਲੈ ਕੇ ਛੇ ਸੌ ਚਾਲੀ ਤੱਕ ਸੁਭਾਏਮਾਨ ਹਨ। ਸੋਰਠ ਰਾਗ ਹੈ, ਸੋਰਠ ਮਹੱਲਾ ਪੰਜਵਾਂ, ਘਰ ਪਹਿਲਾ, ਅਸ਼ਟਪਦੀਆਂ। ਸੋਰਠ ਰਾਗ ਹੈ, ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪਾਵਨ ਸ਼ਬਦ ਹੈ। ਪਹਿਲੇ ਘਰ ਦੇ ਵਿੱਚ ਤਬਲਾ ਵਜਾਉਣ ਦੀ ਹਦਾਇਤ ਹੈ। ਅੱਠ ਪਦਿਆਂ ਦਾ ਸ਼ਬਦ ਹੈ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਵਾਹਿਗੁਰੂ ਇੱਕ ਹੈ, ਉਹਦਾ ਕੋਈ ਹੱਦ ਬੰਨਾ ਨਹੀਂ ਹੈ, ਕੋਈ ਅੰਤ ਨਹੀਂ ਪਾ ਸਕਿਆ ਉਹਦਾ ਅੱਜ ਤੱਕ। ਸਦਾ ਅਟਲ ਹੈ, ਸੱਤ ਹੈ, ਮਿਲਦਾ ਹੈ ਗੁਰ ਪ੍ਰਸਾਦ, ਗਿਆਨ ਦੀ ਕਿਰਪਾ ਤੇ ਰਹਿਮਤ ਨਾਲ। ਜਦੋਂ ਸ਼ਬਦ ਗੁਰੂ ਤੋਂ ਗਿਆਨ ਮਿਲਦਾ ਹੈ ਪ੍ਰਮਾਤਮਾ ਦਾ, ਤੇ ਸ਼ਬਦ ਗੁਰੂ ਦੀ ਰਹਿਮਤ ਤੇ ਬਖਸ਼ਿਸ਼ ਦੇ ਨਾਲ ਹੀ ਸੋਝੀ ਨਿਰੰਕਾਰ ਪ੍ਰਭੂ ਪਰਮਾਤਮਾ ਦੀ ਸਮਝ ਦੇ ਵਿੱਚ ਆਉਂਦੀ ਹੈ, ਤੇ ਐਸੇ ਸੱਚੇ ਪਰਮਾਤਮਾ ਦੇ ਨਾਲ ਮਨੁੱਖ ਦਾ ਚਿੱਤ ਜੁੜਦਾ ਹੈ। ਰਹਾਉ ਦੀਆਂ ਪੰਕਤੀਆਂ ਨੇ ਅੱਜ ਦੇ ਸ਼ਬਦ ਦੀਆਂ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਮਨੁੱਖ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਗੁਰੂ ਗੋਬਿੰਦ ਸਲਾਹੀਐ ਭਾਈ ਜਿਸ ਤੇ ਜਾਪੈ ਤੱਥ। ਹੇ ਗੋਬਿੰਦ ਦੇ ਰੂਪ, ਉਹ ਪਰਮਾਤਮਾ ਜੋ ਧਰਤੀ ਦਾ ਸਹਾਰਾ ਹੈ, ਧਰਤੀ ਦਾ ਆਸਰਾ ਹੈ, ਐਸੇ ਸੱਚੇ ਪਰਮਾਤਮਾ ਵਾਹਿਗੁਰੂ ਨੂੰ ਸਲਾਹਿਆ ਕਰ। ਐ ਮੇਰੇ ਵੀਰ, ਜਿਸ ਤੇ ਜਾਪੈ ਤੱਥ, ਜਿਸ ਤੋਂ ਤੱਥ ਸੰਸਾਰ ਦਾ ਸਮਝ ਆਉਂਦਾ ਹੈ, ਜਿਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਤੋਂ ਇਸ ਗੱਲ ਦੀ ਸੋਝੀ ਤੇ ਸਮਝ ਪੈਂਦੀ ਹੈ, ਤੇ ਐਸੇ ਸਤਿਗੁਰ ਦੇ ਰਾਹੀਂ ਜੀਵਨ ਦਾ ਤੱਤ ਸਾਰ ਸਮਝ ਆਉਂਦਾ ਹੈ ਕਿ ਅਸੀਂ ਜੀਵਨ ਦੇ ਵਿੱਚ ਕੀ ਕੰਮ ਕਰਨ ਆਏ ਹਾਂ। ਮੇਰੇ ਮਨ ਜਪੀਐ ਹਰ ਭਗਵੰਤਾ। ਸਾਹਿਬ ਜੀ ਕਹਿੰਦੇ, ਹੇ ਮੇਰੇ ਮਨ, ਸਦਾ ਪਰਿਪੂਰਨ ਪਰਮਾਤਮਾ ਵਾਹਿਗੁਰੂ ਨੂੰ ਆਰਾਧਿਆ ਕਰ, ਉਹਦੇ ਹੁਕਮ ਦੇ ਵਿੱਚ ਹੀ ਰਿਹਾ ਕਰ। ਆਪਣੀਆਂ ਮਨਮਰਜ਼ੀਆਂ ਛੱਡ ਦੇ, ਉਹਦੇ ਭਾਣੇ ਵਿੱਚ ਤੁਰਿਆ ਕਰ। ਨਾਮ ਦਾਨ ਦੇ ਜਨ ਆਪਣੇ, ਦੂਖ ਦਰਦ ਕਾ ਹੰਤਾ। ਜਦੋਂ ਮਨੁੱਖ ਉਹਦੇ ਹੁਕਮ ਦੇ ਵਿੱਚ ਤੁਰਦਾ ਹੈ, ਫਿਰ ਪ੍ਰਮਾਤਮਾ ਵਾਹਿਗੁਰੂ ਜੀ ਤਰੁੱਠ ਕੇ ਜੋ ਬਖਸ਼ਿਸ਼ਾਂ ਕਰਦਾ ਹੈ, ਉਹ ਆਪਣੇ ਸੇਵਕ ਨੂੰ, ਆਪਣੇ ਭਗਤ ਨੂੰ ਹੁਕਮ ਦੀ ਦਾਤ, ਨਾਮ ਦੀ ਦਾਤ ਬਖਸ਼ਦਾ ਹੈ। ਸਤਿਗੁਰੂ ਸਿੱਖ ਕੋ ਨਾਮ ਧਨ ਦੇ। ਨਾਮ ਦੇ ਧਨ ਵਿੱਚ ਰਹਿਣ ਦਾ ਜੀਵਨ ਕਿਵੇਂ ਬਸਰ ਕਰਨਾ ਹੈ, ਇਹਦੇ ਬਾਬਤ ਦੱਸਦਾ ਹੈ। ਹੁਕਮ ਦੇ ਵਿੱਚ ਪਰਪੱਕ ਕਰ ਦਿੰਦਾ ਹੈ। ਭਾਣੇ ਤੇ ਰਜਾ ਦੇ ਵਿੱਚ ਐਸਾ ਭਗਤ ਤੁਰਦਾ ਹੈ ਤੇ ਉਹ ਸਾਰੇ ਦੁੱਖਾਂ ਪੀੜਾਂ ਦਾ ਉਹਦੇ ਜੀਵਨ ਦੇ ਵਿੱਚੋਂ ਨਾਸ਼ ਹੋ ਜਾਂਦਾ ਹੈ, ਕਿਉਂਕਿ ਉਸ ਨੂੰ ਗਿਆਨ ਹੋ ਜਾਂਦਾ ਹੈ, ਸੋਝੀ ਹੋ ਜਾਂਦੀ ਹੈ, ਸਮਝ ਹੋ ਜਾਂਦੀ ਹੈ ਕਿ ਦੁੱਖ ਸੁੱਖ ਨਾਂ ਦੀ ਕੋਈ ਚੀਜ਼ ਨਹੀਂ ਹੈ, ਇਹ ਸਭ ਇੱਕ ਮਨ ਦਾ ਭਰਮ ਹੈ, ਮਨ ਦਾ ਭੁਲੇਖਾ ਹੈ। ਅਸਲੀ ਸੁੱਖ ਤੇ ਸਦੀਵੀ ਪ੍ਰਮਾਤਮਾ ਦੇ ਹੁਕਮ ਦੇ ਵਿੱਚ, ਉਹਦੀ ਰਜ਼ਾ ਤੇ ਉਹਦੇ ਭਾਣੇ ਵਿੱਚ ਰਹਿਣ ਵਿੱਚ ਨੇ। ਇਹ ਰਹਾਉ ਦੀਆਂ ਪੰਕਤੀਆਂ ਨੇ। ਪਹਿਲੇ ਬੰਦ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਸਭ ਜਗ ਜਿਨੇ ਉਪਾਇਆ ਭਾਈ, ਕਰਨ ਕਾਰਨ ਸਮਰੱਥ। ਹੇ ਭਾਈ, ਜਿਸ ਪ੍ਰਮਾਤਮਾ ਨੇ ਆਪ ਹੀ ਸਾਰਾ ਜਗਤ ਪੈਦਾ ਕੀਤਾ ਹੋਇਆ ਹੈ, ਜੋ ਸਾਰੇ ਜਗਤ ਦਾ ਮੂਲ ਮਾਲਕ ਹੈ, ਜੋ ਸਾਰੀਆਂ ਤਾਕਤਾਂ ਦਾ ਮਾਲਕ ਹੈ, ਜਿਹਦੇ ਕੋਲ ਹਰ ਇੱਕ ਨਿਧਾਨ ਖਜ਼ਾਨੇ ਮੌਜੂਦ ਹਨ, ਜੋ ਮੇਨ ਪਾਵਰ ਦਾ ਧਾਰਨੀ ਹੈ, ਮੇਨ ਤਾਕਤ ਦਾ ਧਾਰਨੀ ਹੈ, ਜਿਹਦੇ ਕੋਲੋਂ ਹੀ ਸਾਰੀਆਂ ਤਾਕਤਾਂ ਚੱਲਦੀਆਂ ਹਨ, ਐਸੇ ਸੱਚੇ ਪ੍ਰਮਾਤਮਾ ਵਾਹਿਗੁਰੂ ਨੂੰ ਆਰਾਧਿਆ ਕਰ। ਜੀਉ ਪਿੰਡ ਜਿਨ ਸਾਜਿਆ ਭਾਈ, ਦੇ ਕਰ ਆਪਣੀ ਵਥ। ਜਿਸ ਨੇ ਆਪਣੇ ਮਨੁੱਖ ਦਾ ਮਨੁੱਖ ਨੂੰ ਸਰੀਰ ਜਿੰਦ ਦੇ ਕੇ ਪੈਦਾ ਕੀਤਾ ਹੈ, ਉਹ ਕਰਤਾਰ ਤਾਂ ਕਿਸੇ ਪਾਸੋਂ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਪਰਿਪੂਰਨ ਪਰਮਾਤਮਾ ਜਿਸ ਨੇ ਮਨੁੱਖ ਨੂੰ ਸਰੀਰ ਦਿੱਤਾ ਹੈ, ਨੇਤਰ ਦਿੱਤੇ ਨੇ, ਤਨ ਦਿੱਤਾ ਹੈ, ਵਿੱਚ ਆਤਮਾ ਦਿੱਤੀ ਹੈ, ਜਿਹਦੇ ਆਸਰੇ ਇਹ ਸਰੀਰ ਤੁਰ ਰਿਹਾ ਹੈ, ਇਹ ਉਹ ਵਾਹਿਗੁਰੂ ਪ੍ਰਭੂ ਪਰਮਾਤਮਾ ਨੇ ਇੱਕ ਅਲੌਕਿਕ ਕੌਤਕ ਧਰਤੀ ਤੇ ਵਰਤਾਇਆ ਹੈ। ਐਸਾ ਮਨੁੱਖ ਜੋ ਬਚਪਨ ਤੋਂ ਖਾਣਾ ਸ਼ੁਰੂ ਕਰਦਾ ਹੈ, ਸਾਰੀ ਉਮਰ ਹੀ ਪੇਟ ਦੇ ਵਿੱਚ ਰੋਟੀ ਪਾਉਂਦਾ ਹੈ, ਤੁਰੀ ਜਾ ਰਿਹਾ, ਤੁਰੀ ਜਾ ਰਿਹਾ, ਆਖਰ ਯਾਤਰਾ ਮੰਜ਼ਿਲ ਜਿਹੜੀ ਹੈ, ਜਾਂ ਤਾਂ ਇਹਦੀ ਕਬਰਸਤਾਨ ਹੈ, ਸ਼ਮਸ਼ਾਨ ਭੂਮੀ ਫਿਊਨਲ ਤੱਕ ਪਹੁੰਚ ਜਾਂਦਾ ਹੈ। ਪਰ ਜੇ ਉਸ ਤੋਂ ਪਹਿਲਾਂ ਪਹਿਲਾਂ ਆਪਣੇ ਆਪ ਨੂੰ ਪਰਮਾਤਮਾ ਦੇ ਵਿੱਚ ਇੱਕਮਿਕ ਕਰ ਲਵੇ, ਨਿਰੰਕਾਰ ਵਿੱਚ ਅਭੇਦ ਹੋ ਜਾਵੇ, ਤੇ ਇਹਦੀ ਜ਼ਿੰਦਗੀ ਦਾ ਆਨੰਦ ਤੇ ਖੇੜਾ ਹਰ ਵਕਤ ਵਧਿਆ ਰਹਿੰਦਾ ਹੈ। ਹਰ ਵਕਤ ਤੇ ਪ੍ਰਭੂ ਦੀ ਰਜ਼ਾ ਤੇ ਭਾਣੇ ਦੇ ਵਿੱਚ ਟਿਕ ਕੇ ਖੁਸ਼ੀਆਂ ਨੂੰ ਮਾਣਦਾ ਹੋਇਆ, ਇਸ ਸੰਸਾਰ ਦੇ ਵਿੱਚ ਆਪਣੇ ਪਰਿਵਾਰਿਕ ਫਰਜ਼ ਨਿਭਾਉਂਦਿਆਂ ਹੋਇਆ ਪਰਮਾਤਮਾ ਦੇ ਨਾਲ ਜੀਵਨ ਮੁਕਤ ਹੋ ਕੇ ਇੱਕਮਿਕ ਹੋ ਜਾਂਦਾ ਹੈ। ਕਿਨ ਕਹੀਐ ਕਿਉ ਦੇਖੀਐ ਭਾਈ ਕਰਤਾ ਏਕ ਅਕਥ। ਕਿਨ ਦਾ ਅਰਥ ਹੈ ਕਿਸ ਦੇ ਰਾਹੀਂ, ਕਿਸੇ ਪਾਸੋਂ, ਕਹੀਏ ਕਿਹਾ ਜਾ ਸਕਦਾ ਹੈ, ਬਿਆਨ ਕੀਤਾ ਜਾ ਸਕਦਾ ਹੈ। ਹੇ ਭਾਈ, ਉਹ ਪਰਮਾਤਮਾ ਵਾਹਿਗੁਰੂ ਦਾ ਸਰੂਪ ਦੱਸਿਆ ਨਹੀਂ ਜਾ ਸਕਦਾ, ਉਸ ਨੂੰ ਕਿਵੇਂ ਵੇਖਿਆ ਜਾਏ, ਇਹ ਵੀ ਗੱਲ ਅਨਕਥਨੀ ਹੈ। ਗੁਰੂ ਗੋਬਿੰਦ ਸਾਲਾਹੀਐ ਭਾਈ ਜਿਸ ਤੇ ਜਾਪੇ ਤਥ। ਜੋ ਇਸ ਧਰਤੀ ਦਾ ਮੁੱਖ ਸਹਾਰਾ ਸ਼ਬਦ ਗੁਰੂ ਦਾ ਗਿਆਨ ਹੈ, ਸਤਿਗੁਰੂ ਕਹਿੰਦੇ ਐਸੇ ਸ਼ਬਦ ਗੁਰੂ ਦੇ ਨਾਲ ਜੁੜ, ਕਿਉਂਕਿ ਗੁਰੂ ਦੇ ਪਾਸੋਂ ਹੀ ਇਹ ਸੋਝੀ ਤੇ ਇਹ ਸਮਝ ਮਿਲ ਸਕਦੀ ਹੈ ਕਿ ਜੀਵਨ ਦਾ ਤਤਸਾਰ ਕੀ ਹੈ ਤੇ ਇਸ ਜੀਵਨ ਦਾ ਮਕਸਦ ਕੀ ਹੈ। ਇਹ ਜੀਵਨ ਕਾਹਤੋਂ ਮਿਲਿਆ ਹੈ? ਇਹ ਮਿਲਿਆ ਹੈ ਮਾਨਵਤਾ ਦਾ ਭਲਾ ਕਰਨ ਵਾਸਤੇ ਤੇ ਨਿਰੰਕਾਰ ਨੂੰ ਸਮਝ ਕੇ ਵਿਚਾਰ ਕੇ ਤਮਾਮ ਕਾਇਨਾਤ ਤੇ ਕੁਦਰਤ ਵਿੱਚ ਪਰਮਾਤਮਾ ਦੇ ਦਰਸ਼ਨ ਕਰਨ ਵਾਸਤੇ। ਕਿਉਂਕਿ ਜਿਸ ਦਿਨ ਪਰਮਾਤਮਾ ਦੇ ਦੀਦਾਰ ਹੋਣ ਲੱਗ ਪਏ, ਵਾਹਿਗੁਰੂ ਪ੍ਰਭੂ ਸਮਝ ਆਉਣ ਲੱਗ ਪਿਆ, ਉਸ ਦਿਨ ਨਿਮਰਤਾ ਜੀਵਨ ਦੇ ਵਿੱਚ ਆਉਣੀ ਸ਼ੁਰੂ ਹੋ ਜਾਵੇਗੀ ਤੇ ਹੰਕਾਰ ਜੀਵਨ ਦੇ ਵਿੱਚੋਂ ਮਿਟਣਾ ਸ਼ੁਰੂ ਹੋ ਜਾਵੇਗਾ। ਸਾਹਿਬ ਜੀ ਅਗਲੀਆਂ ਪੰਕਤੀਆਂ 'ਚ ਕਿਰਪਾ ਕਰ ਰਹੇ ਨੇ ਬੜੇ ਪਿਆਰੇ ਤਰੀਕੇ ਦੇ ਨਾਲ, ਜਾਂ ਕੈ ਘਰ ਸਭ ਕਿਛ ਹੈ ਭਾਈ ਨੌ ਨਿਧ ਭਰੇ ਭੰਡਾਰ। ਸਾਹਿਬ ਕਹਿੰਦੇ ਹੇ ਭਾਈ, ਪ੍ਰਮਾਤਮਾ ਦੇ ਘਰ ਦੇ ਵਿੱਚ ਹਰੇਕ ਚੀਜ਼ ਮੌਜੂਦ ਹੈ, ਜਿਸ ਦੇ ਘਰ ਦੇ ਵਿੱਚ ਜਗਤ ਦੇ ਸਾਰੇ ਹੀ ਨੌ ਖਜ਼ਾਨੇ ਮੌਜੂਦ ਹਨ, ਜਿਸ ਦੇ ਘਰ ਦੇ ਵਿੱਚ ਭੰਡਾਰੇ ਭਰੇ ਪਏ ਹਨ। ਤਿਸ ਕੀ ਕੀਮਤ ਨਾ ਪਵੈ ਭਾਈ ਊਚਾ ਅਗਮ ਅਪਾਰ। ਉਸ ਦਾ ਮੂਲ, ਉਸ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਉਹ ਸਭ ਤੋਂ ਉੱਚਾ ਹੈ, ਉਹ ਅਪਹੁੰਚ ਹੈ, ਉਹ ਬੇਅੰਤ ਹੈ, ਉਹ ਮੂਲ ਰੂਪ ਦੇ ਵਿੱਚ ਇਸ ਧਰਤੀ ਉੱਤੇ ਵਸ ਰਿਹਾ ਹੈ। ਪਰ ਕੋਈ ਮਨੁੱਖ ਆਖੇ ਕਿ ਮੈਂ ਉਹਦੀ ਕੀਮਤ ਪਾ ਲਵਾਂ, ਤਿਸ ਕੀ ਕੀਮਤ ਨਾ ਪਵੈ, ਉਹਦੀ ਕੀਮਤ ਨਹੀਂ ਦੱਸੀ ਜਾ ਸਕਦੀ। ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾ ਨਾਉ। ਕੋਈ ਮਨੁੱਖ ਉਹਦੇ ਨਾਮ ਨੂੰ, ਉਹਦੇ ਹੁਕਮ ਨੂੰ ਦੱਸ ਨਹੀਂ ਸਕਦਾ, ਕਿਉਂਕਿ ਮਨੁੱਖ ਦੀ ਸੋਚ ਤੇ ਸਮਝ ਤੋਂ ਪਰਮਾਤਮਾ ਕਿਤੇ ਬਾਹਰ ਹੈ। ਜੀ ਜੰਤ ਪ੍ਰਿਤਪਾਲਦਾ ਭਾਈ ਨਿਤ ਨਿਤ ਕਰਦਾ ਸਾਰ। ਹੇ ਭਾਈ, ਉਹ ਪ੍ਰਭੂ ਸਾਰੇ ਜੀਵਾਂ ਦੀ ਪਾਲਣਾ ਕਰਦਾ ਹੈ, ਉਹ ਸਦਾ ਹੀ ਸਾਰੇ ਜੀਵਾਂ ਦੀ ਸੰਭਾਲ ਕਰ ਰਿਹਾ ਹੈ। ਸਤਿਗੁਰ ਪੂਰਾ ਭੇਟੀਐ ਭਾਈ ਸ਼ਬਦ ਮਿਲਾਵਣਹਾਰ। ਉਸ ਦੇ ਦਰਸ਼ਨ ਕਰਨ ਦੇ ਲਈ ਹੇ ਭਾਈ ਪੂਰੇ ਗੁਰੂ ਨੂੰ ਮਿਲਣਾ ਚਾਹੀਦਾ ਹੈ। ਗੁਰੂ ਹੀ ਆਪਣੇ ਸ਼ਬਦ ਵਿੱਚ ਜੋੜ ਕੇ ਪਰਮਾਤਮਾ ਦੇ ਨਾਲ ਮਿਲਾਪ ਕਰਵਾ ਸਕਦਾ ਹੈ। ਗੱਲ ਕੀ ਹੈ, ਸ਼ਬਦ ਗੁਰੂ ਦੀ ਜਿੱਦਣ ਸਮਝ ਤੇ ਵਿਚਾਰ ਆਉਣੀ ਸ਼ੁਰੂ ਹੋਵੇਗੀ, ਇਸੇ ਕਰਕੇ ਬਾਰ-ਬਾਰ ਬੇਨਤੀ ਕੀਤੀ ਜਾਂਦੀ ਹੈ ਗੁਰਬਾਣੀ ਦੀ ਵਿਚਾਰ ਕਰੋ ਤਾਂ ਕਿ ਸ਼ਬਦ ਦੀ ਵਿਚਾਰ ਤੋਂ ਪਰਮਾਤਮਾ ਦੀ ਸਮਝ ਹੋਰ ਪਕੜ ਜੀਵਨ ਦੇ ਵਿੱਚ ਹੋਵੇ ਤੇ ਨਿਰੰਕਾਰ ਪ੍ਰਭੂ ਪਰਮਾਤਮਾ ਦੇ ਨਾਲ ਅਭੇਦਤਾ ਇਹ ਜੀਵਨ ਦੀ ਹੋ ਜਾਵੇ ਤੇ ਨਿਰੰਕਾਰ ਵਰਗਾ ਇਹ ਜੀਵਨ ਬਣ ਜਾਵੇ। ਸੱਚੇ ਚਰਨ ਸਰੇਵੀਐ ਭਾਈ ਭਰਮ ਭਉ ਹੋਵੈ ਨਾਸ਼। ਹੇ ਭਾਈ, ਜਦੋਂ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਚਰਨ, ਪਰਮਾਤਮਾ ਦੇ ਗੁਣ ਰੂਪੀ ਚਰਨ ਹਿਰਦੇ ਵਿੱਚ ਵਸਾਈ ਰੱਖੇਗਾ, ਇਸ ਤਰ੍ਹਾਂ ਮਨ ਦੀ ਭਟਕਣਾ ਤੇ ਹਰੇਕ ਕਿਸਮ ਦਾ ਡਰ ਜੀਵਨ ਦੇ ਵਿੱਚੋਂ ਖਤਮ ਹੋ ਜਾਵੇਗਾ। ਮਿਲ ਸੰਤ ਸਭਾ ਮਨ ਮਾਂਜੀਐ ਭਾਈ ਹਰ ਕੈ ਨਾਮ ਨਿਵਾਸ। ਸਤ ਸੰਗਤ ਵਿੱਚ ਬੈਠ ਕੇ ਆਪਣੇ ਮਨ ਨੂੰ ਗੁਰਬਾਣੀ ਦੇ ਰਾਹੀਂ ਮਾਂਜਿਆ ਕਰ। ਜਿੱਦਣ ਇਹ ਮਨ ਮਾਂਜਣਾ ਸ਼ੁਰੂ ਹੋਵੇਗਾ ਤੇ ਪ੍ਰਮਾਤਮਾ ਵਾਹਿਗੁਰੂ ਆਪਣੇ ਆਪ ਤੇਰੇ ਹਿਰਦੇ ਘਰ ਦੇ ਵਿੱਚ ਤੈਨੂੰ ਸਮਝ ਆਉਣ ਲੱਗ ਪਵੇਗਾ, ਉਹਦਾ ਇਹ ਘਰ ਬਣ ਜਾਵੇਗਾ ਤੇ ਇਸ ਘਰ ਦੇ ਵਿੱਚ ਪ੍ਰਮਾਤਮਾ ਦਾ ਸਦੀਵੀ ਵਾਸਾ ਹੋ ਜਾਵੇਗਾ। ਮਿਟੈ ਅੰਧੇਰਾ ਅਗਿਆਨਤਾ ਭਾਈ ਕਮਲ ਹੋਵੈ ਪ੍ਰਗਾਸ। ਸਤਿਗੁਰ ਦੀ ਕਿਰਪਾ ਦੇ ਨਾਲ ਸਤ ਸੰਗਤ ਕੀਤਿਆਂ ਆਤਮਿਕ ਜੀਵਨ ਵੱਲੋਂ ਜਿਹੜੀ ਮਨੁੱਖ ਦੇ ਜੀਵਨ ਵਿੱਚ ਬੇਸਮਝੀ ਦਾ ਹਨੇਰਾ ਹੈ, ਇਹ ਮਨੁੱਖ ਦੇ ਅੰਦਰੋਂ ਮਿਟ ਜਾਂਦਾ ਹੈ ਤੇ ਹਿਰਦੇ ਦੇ ਵਿੱਚ ਪਿਆਰ ਤੇ ਗਿਆਨ ਦਾ ਫੁੱਲ ਜਿਹੜਾ ਹੈ ਉਹ ਖਿੜ ਜਾਂਦਾ ਹੈ। ਗੁਰ ਬਚਨੀ ਸੁਖ ਉਪਜੈ ਭਾਈ ਸਭ ਫਲ ਸਤਿਗੁਰੂ ਪਾਸ। ਹੇ ਭਾਈ, ਗੁਰੂ ਦੇ ਬਚਨਾਂ ਉੱਤੇ ਤੁਰਿਆਂ ਆਤਮਿਕ ਆਨੰਦ ਪੈਦਾ ਹੁੰਦਾ ਹੈ, ਕਿਉਂਕਿ ਇਹ ਸਾਰੇ ਫੁੱਲ, ਇਹ ਫਲ ਸ਼ਬਦ ਗੁਰੂ ਦੇ ਰਾਹੀਂ ਹੀ ਮਿਲਣੇ ਨੇ। ਬਾਰ-ਬਾਰ ਇਸ ਸ਼ਬਦ ਵਿੱਚ ਸ਼ਬਦ ਵਿਚਾਰ ਦੀ ਗੱਲ ਆ ਰਹੀ ਹੈ। ਸ਼ਬਦ ਨੂੰ ਸਮਝਿਆਂ, ਧੰਨ ਗੁਰਬਾਣੀ ਨਾਲ ਜੁੜਿਆਂ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਕੀਤਿਆਂ ਹੀ ਮਨੁੱਖ ਨੂੰ ਇਹ ਸੋਝੀ ਤੇ ਇਹ ਸਮਝ ਪਵੇਗੀ ਕਿ ਪਰਮਾਤਮਾ ਕਿਸ ਤਰ੍ਹਾਂ ਦਾ ਹੈ, ਕਿਵੇਂ ਉਹਦੇ ਨਾਲ ਸਾਂਝ ਤੇ ਆਪਣੇ ਜੀਵਨ ਨੂੰ ਜੋੜਨਾ ਹੈ। ਗੁਰੂ ਦੇ ਬਚਨਾਂ ਦੀ ਕਮਾਈ ਕਰਕੇ ਹੀ ਮਨੁੱਖ ਪਰਮਾਤਮਾ ਵਰਗਾ ਬਣ ਸਕਦਾ ਹੈ। ਤੇ ਜਦੋਂ ਗੁਰੂ ਦੇ ਬਚਨ ਕਮਾਉਂਦਾ ਹੈ ਤੇ ਜੀਵਨ ਵਿੱਚ ਕਿਸ ਤਰ੍ਹਾਂ ਦਾ ਬਦਲਾਅ ਆਉਂਦਾ ਹੈ। ਮੇਰਾ ਤੇਰਾ ਛੋਡੀਐ ਭਾਈ ਹੋਈਐ ਸਭ ਕੀ ਤੂਰ। ਇਹ ਭਾਈ ਆਪਣੇ ਜੀਵਨ ਦੇ ਵਿੱਚੋਂ ਵਿਤਕਰਾ ਛੱਡ ਦੇ, ਮੈਂ ਮੇਰੀ ਛੱਡ ਦੇ ਤੇ ਸਾਰਿਆਂ ਦੇ ਨਿਮਰਤਾ, ਚਰਨਾਂ ਦੀ ਧੂੜ ਦਾ ਅਰਥ ਹੈ ਹਰ ਦੁਨੀਆ ਦੇ ਕਾਇਨਾਤ ਦੀ ਖਾਕ ਬਣ ਕੇ ਰਹਿ, ਨਿਮਰਤਾ ਵਿੱਚ ਰਹਿ, ਚਰਨਾਂ ਦੀ ਧੂੜ ਪੈਰਾਂ ਵਿੱਚ ਰਹਿੰਦੀ ਹੈ। ਸਤਿਗੁਰੂ ਗੁਰਦੇਵ ਮਹਾਰਾਜ ਕਹਿੰਦੇ ਇਤਨੀ ਨਿਮਰਤਾ ਵਿੱਚ ਰਹਿ, ਜੇ ਕੁਝ ਗਿਆਨ ਕੋਈ ਸਮਝ ਤੈਨੂੰ ਆਉਣ ਲੱਗੀ ਹੈ, ਉਹਦਾ ਹੰਕਾਰ ਉਹਦਾ ਮਾਣ ਨਾ ਕਰ। ਹਰ ਵਕਤ ਦੁਨੀਆ ਦੇ ਚਰਨਾਂ ਦੇ ਵਿੱਚ ਰਹਿ, ਕਾਦਰ ਦੇ ਚਰਨਾਂ ਵਿੱਚ ਰਹਿ, ਪਰਮਾਤਮਾ ਦੇ ਗਿਆਨ ਨੂੰ ਸਮਝ ਕੇ ਅਤ ਨਿਮਰਤਾ ਵਿੱਚ ਜੀਵਨ ਬਤੀਤ ਕਰ। ਕਦੀ ਵੀ ਉੱਚੀ ਤੇ ਹੰਕਾਰੀ ਗੱਲ ਮੂੰਹ ਦੇ ਉੱਤੇ ਨਾ ਲੈ ਕੇ ਆ, ਤਮਾਮ ਖਲਕਤ ਦੀ ਖਾਕ ਬਣ ਕੇ ਜੀ। ਘਟ ਘਟ ਬ੍ਰਹਮ ਪਸਾਰਿਆ ਭਾਈ, ਪੇਖੈ ਸੁਣੇ ਹਜ਼ੂਰ। ਹੇ ਭਾਈ, ਪਰਮਾਤਮਾ ਹਰੇਕ ਸਰੀਰ ਦੇ ਵਿੱਚ ਵਸ ਰਿਹਾ ਹੈ, ਉਹ ਸਭ ਦੇ ਅੰਗ ਸੰਗ ਹੈ, ਸਭ ਦੇ ਕੰਮਾਂ ਨੂੰ ਵੇਖ ਰਿਹਾ ਹੈ ਤੇ ਸਾਰਿਆਂ ਦੀਆਂ ਉਹ ਗੱਲਾਂ ਵੀ ਰੋਜ਼ਾਨਾ ਸੁਣ ਰਿਹਾ ਹੈ। ਜਿਤ ਦਿਨ ਵਿਸਰੈ ਪਾਰ ਬ੍ਰਹਮ ਭਾਈ, ਤਿਤ ਦਿਨ ਮਰੀਐ ਚੂਰ। ਜਦੋਂ ਮਨੁੱਖ ਦੇ ਜੀਵਨ ਦੇ ਵਿੱਚੋਂ ਮਨੁੱਖ ਪਰਮਾਤਮਾ ਦੀ ਹੋਂਦ ਨੂੰ ਭੁੱਲ ਜਾਂਦਾ ਹੈ, ਉਦੋਂ ਉਹ ਦੁੱਖਾਂ ਦੇ, ਜਨਮ ਦੇ, ਮਰਨ ਦੇ, ਆਤਮਿਕ ਮੌਤ ਦੇ ਗੇੜ ਦੇ ਵਿੱਚ ਦੁਖੀ ਹੋਇਆ ਰਹਿੰਦਾ ਹੈ। ਉਹਦੀ ਆਤਮਾ ਝੂਰਦੀ ਰਹਿੰਦੀ ਹੈ, ਕਿਉਂਕਿ ਉਹ ਸਦਾ ਹੀ ਈਰਖਾ, ਨਫ਼ਰਤ ਆਦਿਕ ਅਵਗੁਣਾਂ ਦੇ ਵਿੱਚ ਫਸਿਆ ਹੋਇਆ, ਵਿਕਾਰਾਂ ਦੀ ਦੁਨੀਆ ਦੇ ਵਿੱਚ ਜ਼ਿੰਦਗੀ ਜਿਉਂਦਾ ਹੋਇਆ ਸਦਾ ਹੀ ਦੁਖੀ ਰਹਿੰਦਾ ਹੈ ਤੇ ਉਹਦੀ ਆਤਮਾ ਸਦਾ ਪਰੇਸ਼ਾਨ ਰਹਿੰਦੀ ਹੈ। ਕਰਨ ਕਰਾਵਣ ਸਮਰਥੋ ਭਾਈ, ਸਰਬ ਕਲਾ ਭਰਪੂਰ। ਹੇ ਭਾਈ, ਇਹ ਯਾਦ ਰੱਖ, ਪਰਮਾਤਮਾ ਹੀ ਸਭ ਕੁਝ ਕਰਨ ਕਰਾਉਣ ਦੇ ਸਮਰੱਥ ਹੈ। ਸਾਡੇ ਜੀਵਾਂ ਦੇ ਪਾਸੋਂ ਕੇਵਲ ਤਾਂ ਕੇਵਲ ਅਰਦਾਸ ਹੈ, ਅਸੀਂ ਉਹਦੇ ਚਰਨਾਂ 'ਚ ਕਰ ਸਕਦੇ ਹਾਂ, ਕਿਉਂਕਿ ਜੀਵਾਂ ਪਾਸੋਂ ਕਰ ਸਕਣ ਵਾਲਾ ਕੁਝ ਵੀ ਨਹੀਂ ਹੈ। ਪਰਮਾਤਮਾ ਹੀ, ਪਰਮਾਤਮਾ ਦੇ ਵਿੱਚ ਹੀ ਸਾਰੀਆਂ ਤਾਕਤਾਂ ਮੌਜੂਦ ਹੈ, ਉਹੀ ਸਾਰੀਆਂ ਤਾਕਤਾਂ ਦਾ ਮਾਲਕ ਹੈ। ਪ੍ਰੇਮ ਪਦਾਰਥ ਨਾਮ ਹੈ ਭਾਈ, ਮੋਹ ਮਾਇਆ ਮੋਹ ਬਿਨਾਸ਼। ਪਰਮਾਤਮਾ ਦਾ ਜਿਹੜਾ ਹੁਕਮ ਹੈ ਨਾ, ਜਦੋਂ ਮਨੁੱਖ ਉਹਦੇ 'ਚ ਟਿਕਦਾ ਹੈ, ਫਿਰ ਹਿਰਦੇ ਵਿੱਚ ਪ੍ਰੇਮ ਪੈਦਾ ਹੋਣ ਲੱਗ ਪੈਂਦਾ, ਕਿਉਂਕਿ ਸਮਝ ਆਉਣ ਲੱਗ ਪੈਂਦੀ ਹੈ ਕਿ ਮੇਰਾ ਕੀਤਾ ਕੁਝ ਨਹੀਂ ਆਉਣਾ। ਫਿਰ ਮਾਇਆ ਤੇ ਮੋਹ ਦਾ ਜੀਵਨ ਦੇ ਵਿੱਚੋਂ ਨਾਸ਼ ਹੋ ਜਾਂਦਾ ਹੈ। ਫਿਰ ਮਾਇਆ ਦੀ ਬੋਲੀ, ਮੋਹ ਦੇ ਬੰਧਨ ਇਹਦੇ ਜੀਵਨ ਵਿੱਚ ਨਹੀਂ ਰਹਿੰਦੇ। ਤਿਸ ਭਾਵੈ ਤਾਂ ਮੇਲ ਲੈ ਭਾਈ, ਹਿਰਦੈ ਨਾਮ ਨਿਵਾਸ। ਸਤਿਗੁਰੂ ਕਹਿੰਦੇ ਜੇ ਤੂੰ ਕੋਸ਼ਿਸ਼ ਕਰੇ, ਇਸ ਤਰ੍ਹਾਂ ਦਾ ਆਪਣਾ ਜੀਵਨ ਜੀਵੇਂ ਕਿ ਤੂੰ ਉਹਨੂੰ ਭਾ ਜਾਵੇਂ, ਤੇ ਉਹ ਪਰਮਾਤਮਾ ਹਰਗਿਜ਼ ਤੈਨੂੰ ਆਪਣੇ ਨਾਲ ਮਿਲਾ ਲਵੇਗਾ। ਉਹ ਹੀ ਤੇਰੇ ਹਿਰਦੇ ਦੇ ਵਿੱਚ ਨਾਮ ਤੇ ਹੁਕਮ ਦੀ ਬਰਕਤ ਦਾ ਜਿਹੜਾ ਖਿਆਲ ਹੈ ਉਹ ਪਾ ਦੇਵੇਗਾ ਤੇ ਤੇਰਾ ਹਿਰਦਾ ਕਮਲ ਫੁੱਲ ਵਾਂਗੂ ਖਿੜ ਜਾਵੇਗਾ। ਗੁਰਮੁਖ ਕਮਲ ਪ੍ਰਗਾਸੀਐ ਭਾਈ ਹਿਰਦੈ ਹੋਵੈ ਪ੍ਰਗਾਸ। ਗੁਰੂ ਦੇ ਵੱਲ ਮੂੰਹ ਕਰਨ ਵਾਲੇ ਗੁਰਸਿੱਖ ਦੇ ਜੀਵਨ ਦੇ ਵਿੱਚ ਗਿਆਨ ਰੂਪੀ ਕਮਲ ਦਾ ਪ੍ਰਕਾਸ਼ ਹੋ ਜਾਂਦਾ ਹੈ ਤੇ ਉਹਦੇ ਹਿਰਦੇ ਦੇ ਵਿੱਚ ਸਦਾ ਗਿਆਨ ਦਾ ਪ੍ਰਕਾਸ਼ ਰਹਿੰਦਾ ਹੈ। ਪ੍ਰਗਟ ਭਇਆ ਪ੍ਰਤਾਪ ਪ੍ਰਭ ਭਾਈ ਮੌਲਿਆ ਧਰਤ ਆਕਾਸ਼। ਕਹਿੰਦੇ ਜਦੋਂ ਹਿਰਦੇ ਦੇ ਵਿੱਚ ਪ੍ਰਮਾਤਮਾ ਦੀ ਸਮਝ ਤੇ ਉਹਦੇ ਗਿਆਨ ਦੀ ਬਰਕਤ ਆਉਣ ਲੱਗਦੀ ਹੈ ਤੇ ਮਾਨੋ ਜਿਵੇਂ ਸੁੱਕੀ ਧਰਤੀ ਕਿਸੇ ਕੰਮ ਦੀ ਨਹੀਂ ਹੁੰਦੀ, ਸੁੱਕਾ ਪਿਆ ਹੋਵੇ ਤਮਾਮ ਮਾਨਵਤਾ ਪਰੇਸ਼ਾਨ ਰਹਿੰਦੀ ਹੈ, ਪਰ ਜਦੋਂ ਬਰਸਾਤ ਆਉਂਦੀ ਹੈ, ਕੋਇਲ ਕੂਕਦੀ ਹੈ, ਮੋਰ ਪੈਲ ਪਾਉਂਦਾ ਹੈ, ਹਿਰਦੇ ਦੇ ਵਿੱਚ ਵੀ ਐਵੇਂ ਹੀ ਜਦੋਂ ਪ੍ਰਮਾਤਮਾ ਦੀ ਰਹਿਮਤ ਦਾ ਅੰਮ੍ਰਿਤਮਈ ਬਰਸਾਤ, ਅੰਮ੍ਰਿਤਮਈ ਵਰਖਾ ਹੁੰਦੀ ਹੈ ਤੇ ਇਹਦੇ ਹਿਰਦੇ ਦੇ ਵਿੱਚ ਸੁੱਕਾਪਨ ਖਤਮ ਹੋ ਜਾਂਦਾ ਹੈ ਤੇ ਮੌਲਿਆ ਧਰਤ ਆਕਾਸ਼, ਜਿਵੇਂ ਧਰਤ ਤੇ ਆਕਾਸ਼ ਮੌਲਿਆ ਜਾਂਦਾ ਹੈ ਜਦੋਂ ਬਰਸਾਤ ਪੈਂਦੀ ਹੈ, ਐਵੇਂ ਇਹਦੇ ਚਿੱਤ ਵਿੱਚ ਜਦੋਂ ਗਿਆਨ ਦਾ ਪ੍ਰਗਾਸ ਹੁੰਦਾ ਹੈ, ਪ੍ਰਮਾਤਮਾ ਦੀ ਰਹਿਮਤ ਦੀ ਵਰਖਾ ਹੁੰਦੀ ਹੈ, ਇਹਦਾ ਸੁੱਕਾ ਮਨ ਹਰਿਆ ਹੋ ਜਾਂਦਾ ਹੈ ਤੇ ਪ੍ਰਮਾਤਮਾ ਦੇ ਰੂਪ ਨੂੰ, ਪ੍ਰਮਾਤਮਾ ਦੇ ਗੁਣਾਂ ਨੂੰ ਕੋਇਲ ਵਾਂਗੂ ਫਿਰ ਇਹ ਕੂਕਣ ਲੱਗ ਪੈਂਦਾ ਹੈ। ਗੁਰ ਪੂਰੈ ਸੰਤੋਖਿਆ ਭਾਈ ਐਨਿਸ ਲਾਗਾ ਪਾਉ। ਪੂਰੇ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਇਸ ਦਾ ਮਨ ਫਿਰ ਸੰਤੋਖੀ ਹੋ ਜਾਂਦਾ ਹੈ ਤੇ ਅਹਨਿਸ ਰੋਜ਼ਾਨਾ ਹਰ ਵਕਤ ਫਿਰ ਇਹ ਪ੍ਰਮਾਤਮਾ ਦੇ ਨਿਰਮਲ ਭਾਵ ਦੇ ਵਿੱਚ ਜੀਵਨ ਜਿਉਂਦਾ ਹੈ। ਰਸਨਾ ਰਾਮ ਰਵੈ ਸਦਾ ਭਾਈ ਸਾਚਾ ਸਾਦ ਸੁਭਾਉ। ਫਿਰ ਇਹਦੀ ਰਸਨਾ ਸੰਸਾਰ ਦੇ ਭੁੱਖੇ ਪਦਾਰਥਾਂ ਵੱਲ ਨਹੀਂ ਤੁਰਦੀ, ਫਿਰ ਸਦਾ ਇਹਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਸੱਚ ਰੂਪੀ ਸਵਾਦ, ਸੱਚ ਰੂਪੀ ਰਸ ਬਣਿਆ ਰਹਿੰਦਾ ਹੈ। ਕਰਨੀ ਸੁਣ ਸੁਣ ਜੀਵਿਆ ਭਾਈ ਨਿਹਚਲ ਪਾਇਆ ਥਾਉ। ਫਿਰ ਪ੍ਰਮਾਤਮਾ ਦੇ ਹੁਕਮ ਨੂੰ, ਉਹਦੇ ਗੁਣਾਂ ਨੂੰ ਸੁਣ ਸੁਣ ਕੇ ਇਹ ਆਪਣੇ ਜੀਵਨ ਨੂੰ, ਪ੍ਰਮਾਤਮਾ ਦੇ ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਲੈ ਕੇ ਆਉਂਦਾ ਹੈ, ਉਹਦੇ ਗੁਣਾਂ ਦੀ ਕਮਾਈ ਕਰਦਾ ਹੈ ਤੇ ਸਦਾ ਟਿਕਣ ਵਾਲਾ ਨਿਹਚਲ ਜਿਹੜਾ ਥਾਂ ਹੈ ਉਹ ਪ੍ਰਮਾਤਮਾ ਤੋਂ ਇਸ ਨੂੰ ਮਿਲ ਜਾਂਦਾ ਹੈ। ਫਿਰ ਇਹ ਭਟਕਣਾ ਦੇ ਵਿੱਚੋਂ ਇਹਦਾ ਜੀਵਨ ਮੁੱਕ ਜਾਂਦਾ ਹੈ, ਸਦੀਵੀ ਸਹਿਜ ਇਹਦੇ ਜੀਵਨ ਵਿੱਚ ਬਣਿਆ ਰਹਿੰਦਾ ਹੈ। ਜਿਸ ਪ੍ਰਤੀਤ ਨਾ ਆਵੀ ਭਾਈ ਸੋ ਜੀਅੜਾ ਜਲ ਜਾਉ। ਜਿਸ ਨੂੰ ਪ੍ਰਮਾਤਮਾ ਤੇ ਭਰੋਸਾ ਹੀ ਨਹੀਂ ਬੱਝਾ, ਉਹ ਹਿਰਦਾ ਤੇ ਸਦਾ ਸੜਦਾ ਤੇ ਜਲਦਾ ਬਲਦਾ ਰਹਿੰਦਾ। ਬਹੁ ਗੁਣ ਮੇਰੇ ਸਾਹਿਬੇ ਭਾਈ ਹਉ ਤਿਸ ਕੈ ਬਲ ਜਾਉ।
ਹੇ ਵਾਹਿਗੁਰੂ ਜੀ, ਤੇਰੇ ਇਤਨੇ ਗੁਣ ਨੇ, ਮੈਂ ਤੇਰੇ ਦੱਸ ਕਿਹੜੇ ਕਿਹੜੇ ਗੁਣਾਂ ਤੇ ਸਦਕੇ ਜਾਵਾਂ, ਕਿਉਂਕਿ ਤੂੰ ਬਹੁਤ ਹੀ ਮਹਾਨ ਹੈ, ਬੇਅੰਤ ਗੁਣਾਂ ਦਾ ਮਾਲਕ ਹੈ। ਉਹ ਨਿਰਗੁਣਿਆਰੇ ਪਾਲਦਾ ਭਾਈ ਦੇ ਨਿਥਾਵੇਂ ਥਾਉ। ਵੇਖੋ ਪਰਮਾਤਮਾ ਕੈਸਾ ਹੈ, ਉਹ ਤੇ ਅਵਗੁਣਿਆਰੀਆਂ ਦੇ ਵੀ ਗੁਣ ਨਹੀਂ ਚਿਤਾਰਦਾ, ਨਿਰਗੁਣਾਰੀਆਂ ਨੂੰ ਵੀ ਪਾਲਦਾ ਹੈ ਤੇ ਉਹਨਾਂ ਨਿਥਾਵਿਆਂ ਦਾ ਵੀ ਆਪ ਆਸਰਾ ਤੇ ਸਹਾਰਾ ਬਣ ਕੇ ਉਹਨਾਂ ਨੂੰ ਵੀ ਆਪਣੇ ਜੀਵਨ ਦੇ ਵਿੱਚ ਟਿਕਾ ਲੈਂਦਾ ਹੈ, ਉਹਨਾਂ ਨੂੰ ਵੀ ਆਪਣੇ ਵਿੱਚ ਵਸਾ ਲੈਂਦਾ ਹੈ। ਮੇਰੇ ਸਾਹਿਬੇ, ਸਤਿਗੁਰੂ ਕਹਿੰਦੇ ਨੇ, ਉਹ ਨਿਰਗੁਣਿਆਰੇ ਪਾਲਦਾ ਭਾਈ ਦੇ ਨਿਥਾਵੇਂ ਥਾਉ, ਰਿਜਕ ਸੰਬਾਹੇ ਸਾਸ ਸਾਸ ਭਾਈ ਗੂੜਾ ਜਾਂ ਕਾ ਨਾਉ। ਉਹ ਪਰਮਾਤਮਾ ਐਸਾ ਹੈ, ਸਾਰਿਆਂ ਦੇ ਘਰ ਘਰ ਦੇ ਵਿੱਚ ਰਿਜ਼ਕ ਪਹੁੰਚਾਉਂਦਾ ਹੈ, ਸਾਰਿਆਂ ਦੀ ਸਵਾਸ ਸਵਾਸ ਪ੍ਰਤਪਾਲਣਾ ਕਰਦਾ ਹੈ, ਕਿਉਂਕਿ ਉਹਦਾ ਹੁਕਮ ਹੀ ਇਸ ਤਰ੍ਹਾਂ ਦਾ ਹੈ। ਜਿਸ ਗੁਰ ਸਾਚਾ ਭੇਟੀਐ ਭਾਈ ਪੂਰਾ ਤਿਸ ਕਰਮਾਉ। ਜਿਹਨੂੰ ਸੱਚੇ ਗੁਰੂ ਦਾ ਗਿਆਨ ਮਿਲ ਜਾਵੇ, ਸੱਚੇ ਗੁਰੂ ਦੀ ਸੋਝੀ ਹੋ ਜਾਵੇ, ਜੋ ਸ਼ਬਦ ਗੁਰੂ ਦੇ ਲੜ ਲੱਗ ਜਾਵੇ, ਗਿਆਨ ਜਿਹਦੇ ਜੀਵਨ ਵਿੱਚ ਪ੍ਰਗਟ ਹੋ ਜਾਵੇ, ਉਹ ਫਿਰ ਪਰਮਾਤਮਾ ਦੇ ਰਹਿਮਤ ਨੂੰ ਮਾਣਨ ਵਾਸਤੇ ਗੁਰੂ ਦੇ ਬਚਨਾਂ ਦੀ ਕਮਾਈ ਕਰਦਾ ਹੈ ਤੇ ਆਪਣੇ ਕਰਮ ਨਿਰਮਲ ਕਰ ਲੈਂਦਾ ਹੈ। ਤਿਸ ਬਿਨ ਘੜੀ ਨਾ ਜੀਵੀਐ ਭਾਈ ਸਰਬ ਕਲਾ ਭਰਪੂਰ। ਜਿਹੜਾ ਇੰਨਾ ਸੋਹਣਾ ਪਿਆਰਾ ਵਾਹਿਗੁਰੂ ਹੈ, ਫਿਰ ਸਾਹਿਬ ਕਹਿੰਦੇ ਉਸ ਤੋਂ ਇੱਕ ਘੜੀ ਵੀ ਕਿਵੇਂ ਬਿਨਾਂ ਰਿਹਾ ਜਾਵੇ। ਜੋ ਇਸ ਤਰੀਕੇ ਦੇ ਗੁਣਾਂ ਦਾ ਮਾਲਕ ਹੈ, ਫਿਰ ਇੱਕ ਸੈਕਿੰਡ ਵੀ ਉਹ ਤੋਂ ਦੂਰ ਰਹਿਣਾ ਮੌਤ ਦੇ ਬਰਾਬਰ ਹੈ। ਫਿਰ ਹਰ ਵਕਤ ਉਹਦੇ ਨਾਲ ਹੀ ਜੁੜਿਆ ਰਹਿਣਾ ਹੀ ਜੀਵਨ ਦਾ ਮੰਤਵ ਚਾਹੀਦਾ ਹੈ। ਜਿਨ੍ਹਾਂ ਪ੍ਰੀਤ ਨਾ ਲੱਗੀਆਂ ਭਾਈ ਸੋ ਨਿਤ ਨਿਤ ਮਰਦੇ ਚੂਰ। ਸਭ ਕਹਿੰਦੇ ਜਿਨ੍ਹਾਂ ਦੇ ਚਿੱਤ ਵਿੱਚ ਪਰਮਾਤਮਾ ਵਾਸਤੇ ਪ੍ਰੀਤ ਨਹੀਂ ਨਾ ਲੱਗੀ, ਉਹੀ ਰੋਜ਼ਾਨਾ ਨਿਤ ਨਿਤ ਹਰ ਵਕਤ ਮਾਇਆ ਦੇ ਵਿੱਚ ਮਰਦੇ ਨੇ, ਹਮੇਸ਼ਾ ਝੂਰਦੇ ਰਹਿੰਦੇ ਹਨ, ਹਮੇਸ਼ਾ ਦੁਖੀ ਰਹਿੰਦੇ ਹਨ, ਸਦਾ ਕਲਹਿ ਪਾ ਕੇ ਰੱਖਦੇ ਹਨ। ਉਹ ਜਿੱਥੇ ਵੀ ਬਹਿਣਗੇ ਭੁੱਖ ਦੇ ਮਾਰੇ ਹੋਏ ਕਲੇਸ਼ ਹੀ ਪੈਦਾ ਕਰਨਗੇ। ਜੋ ਕਿਸੇ ਘਰ ਵਿੱਚ ਰਹਿਣਗੇ ਉੱਥੇ ਵੀ ਕਲੇਸ਼ ਹੋਵੇਗੀ, ਜੇ ਕਿਸੇ ਕਿੱਤੇ ਤੇ ਰਹਿਣਗੇ, ਕਾਰੋਬਾਰ ਜੌਬ ਤੇ ਰਹਿਣਗੇ, ਉੱਥੇ ਵੀ ਕਲੇਸ਼ ਹੀ ਪੈਦਾ ਕਰਨਗੇ, ਕਿਉਂਕਿ ਉਹਨਾਂ ਦੇ ਜੀਵਨ ਦੇ ਵਿੱਚ ਠਹਿਰਾਵ ਤੇ ਸੰਤੋਖ ਨਹੀਂ ਬਣ ਪਾਉਂਦਾ। ਅੰਚਲ ਲਾਏ ਤਰਾਇਆ ਭਾਈ। ਹੇ ਵਾਹਿਗੁਰੂ ਜੀ, ਆਖਰੀਆਂ ਬੰਦ ਹੈ, ਤੂੰ ਮੈਨੂੰ ਆਪਣੇ ਆਂਚਲ ਲਾ ਲਾ, ਆਪਣੇ ਪੱਲੇ ਨਾਲ ਬੰਨ੍ਹ ਲਾ, ਕਿਉਂਕਿ ਤੇਰੇ ਪੱਲੇ ਨਾਲ ਬੰਨ੍ਹ ਕੇ ਹੀ ਇਸ ਭਵਜਲ ਸਾਗਰ ਤੋਂ ਤਰਿਆ ਜਾ ਸਕਦਾ ਹੈ। ਭਾਈ ਭੌਜਲ ਦੁੱਖ ਸੰਸਾਰ, ਇਹ ਜਿਹੜਾ ਸੰਸਾਰ ਦੁੱਖਾਂ ਦਾ ਜਿਹੜਾ ਸਮੁੰਦਰ ਹੈ, ਤੂੰ ਹੀ ਮੇਰੇ ਉੱਤੇ ਰਹਿਮਤ ਕਰਕੇ ਮੇਰਾ ਪੱਲਾ ਫੜ, ਤੇ ਮੈਨੂੰ ਆਪਣੇ ਆਂਚਲ ਦੇ ਨਾਲ ਲਾ ਲਾ ਤੇ ਮੇਰੀ ਬਾਂਹ ਫੜ ਕੇ ਮੈਨੂੰ ਇਸ ਦੁੱਖਾਂ ਰੂਪੀ ਸਾਗਰ ਤੋਂ ਪਾਰ ਕਰਾ ਦੇ। ਕਰ ਕਿਰਪਾ ਨਦਰ ਨਿਹਾਲਿਆ ਭਾਈ ਕੀਤੋਨ ਅੰਗ ਅਪਾਰ। ਪ੍ਰਮਾਤਮਾ ਨੇ ਮੇਰੀ ਅਰਦਾਸ ਸੁਣੀ ਹੈ, ਮੇਰੀਆਂ ਬੇਨਤੀਆਂ ਸੁਣੀਆਂ ਨੇ, ਉਹਨੇ ਹੁਣ ਮੈਨੂੰ ਆਪਣੇ ਨਾਲ ਜੋੜ ਲਿਆ ਹੈ। ਆਪਣੇ ਅੰਗ ਨਾਲ ਲਾ ਕੇ, ਜਿਵੇਂ ਅੰਗਦ ਕੀਤਾ ਸੀ ਗੁਰੂ ਸਾਹਿਬ ਨੇ, ਇਵੇਂ ਪ੍ਰਮਾਤਮਾ ਨੇ ਮੈਨੂੰ ਆਪਣੇ ਅੰਗ ਨਾਲ ਲਾ ਕੇ ਆਪਣੇ ਵਰਗਾ ਬਣਾ ਲਿਆ ਹੈ ਤੇ ਆਪਣੇ ਅੰਗ ਨਾਲ ਜੋੜ ਕੇ, ਆਪਣੇ ਗੁਣਾਂ ਰੂਪੀ ਗੁਣਾਂ ਨਾਲ ਜੋੜ ਕੇ ਉਹਨੇ ਮੇਰੇ ਜੀਵਨ ਨੂੰ ਨਿਰਮਲ ਤੇ ਪਵਿੱਤਰ ਕਰ ਦਿੱਤਾ ਹੈ। ਮਨ ਤਨ ਸ਼ੀਤਲ ਹੋਇਆ ਭਾਈ। ਹੁਣ ਕੀ ਹੋ ਰਿਹਾ ਹੈ? ਮਨ ਤੇ ਤਨ ਨਿਰਮਲ ਹੋ ਗਿਆ ਹੈ, ਅੰਦਰ ਇੱਕ ਸ਼ੀਤਲਤਾ ਦੀ ਖੁਰਾਕ ਬਣ ਗਈ ਹੈ, ਅੰਦਰ ਸ਼ੀਤਲਤਾ ਹੀ ਹੈ, ਅੰਗ ਅੰਗ ਪਵਿੱਤਰ ਹੈ। ਹੁਣ ਬੁਰੇ ਵਿਚਾਰ ਨੇੜੇ ਨਹੀਂ ਆਉਂਦੇ। ਭੋਜਨ ਨਾਮ ਅਪਾਰ। ਹੁਣ ਮੇਰੀ ਜ਼ਿੰਦਗੀ ਦਾ ਭੋਜਨ ਵਾਹਿਗੁਰੂ ਦਾ ਹੁਕਮ ਬਣ ਗਿਆ ਹੈ, ਆਧਾਰ ਇਹੀ ਮੇਰੇ ਜੀਵਨ ਦਾ ਆਧਾਰ ਹੈ। ਨਾਨਕ ਤਿਸ ਸ਼ਰਣਾਗਤੀ ਭਾਈ ਜੇ ਕਿਲਬਿਖ ਕਾਟਣਹਾਰ। ਸਾਹਿਬ ਕਹਿੰਦੇ ਨੇ, ਨਾਨਕ ਜੀ ਆਖਦੇ ਹਨ, ਮੈਂ ਐਸੇ ਪ੍ਰਭੂ ਪਰਮਾਤਮਾ ਦੀ ਫਿਰ ਸਦਾ ਹੀ ਚਰਨ ਸ਼ਰਨ ਵਿੱਚ ਰਹਿਣਾ ਹਾਂ ਜੋ ਸਾਰਿਆਂ ਪਾਪਾਂ ਨੂੰ, ਦੁੱਖਾਂ ਨੂੰ ਕੱਟਣ ਵਾਲਾ ਹੈ। ਸੋ ਅੱਜ ਦੇ ਪਾਵਨ ਹੁਕਮਨਾਮੇ ਨੌ ਪਦਿਆਂ ਦਾ ਸ਼ਬਦ ਹੈ। ਅਸ਼ਟਪਦੀ ਹੋਣ ਕਰਕੇ ਮਾਫੀ ਚਾਹੁੰਦਾ, ਸਮਾਂ ਥੋੜਾ ਜ਼ਿਆਦਾ ਲੱਗ ਗਿਆ। ਤੂਕ ਮਾਤਰ ਅਰਥ ਹੀ ਅੱਜ ਕੀਤੇ ਗਏ ਨੇ ਤਾਂ ਕਿ ਇਹਨਾਂ ਦੀ ਅਰਥਾਵਲੀ ਜਿਹੜੀ ਸਾਨੂੰ ਸਮਝ ਆਵੇ, ਕਿਉਂਕਿ ਹੁਕਮਨਾਮਾ ਜਿਹੜਾ ਅੰਮ੍ਰਿਤ ਵੇਲੇ ਦਾ ਆਉਂਦਾ ਅਸੀਂ ਉਹਨੂੰ ਬਦਲ ਨਹੀਂ ਸਕਦੇ। ਇਸੇ ਕਰਕੇ ਅੱਜ ਨੌ ਪਦਿਆਂ ਦਾ ਸ਼ਬਦ ਹੈ। ਆਸ ਕਰਦਾ ਹਾਂ ਤੁਸੀਂ ਬੜੇ ਪਿਆਰ ਤੇ ਧਿਆਨ ਨਾਲ ਸੁਣੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।